ਸਰਸ਼ੀ ਕਾਲ ਤੁਸੀਂ ਦੇਖ ਰਹੇ ਹੋ ਅਖੰਡ ਲੋਕ ਲਗਾਤਾਰ ਦੇਖਿਆ ਜਾ ਰਿਹਾ ਜਿੱਥੇ ਚੋਰੀ ਦੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਹੈ ਉੱਥੇ ਦੂਜੇ ਪਾਸੇ ਹੁਣ ਫੋਨ ਕਰਕੇ ਫਿਰੋਤੀ ਮੰਗਣ ਦੇ ਮਾਮਲੇ ਲਗਾਤਾਰ ਵਧੇ ਜਾ ਰਹੇ ਨੇ તાਜੇ ਮਾਮਲੇ ਦੀ ਗੱਲ ਕੀਤੀ ਜਾਵੇ ਅੰਮ੍ਰਿਤਸਰ ਦੇ ਅਟਾਰੀ ਤੋਂ ਸਾਹਮਣੇ ਆਇਆ ਜਿੱਥੇ ਇੱਕ ਨੌਜਵਾਨ ਉ ਵਿਦੇਸ਼ੀ ਨੰਬਰ ਤੋਂ ਫਿਰੋਤੀ ਮੰਗਣ ਦੀ ਕਾਲ ਆਉਂਦੀ ਅਤੇ 50 ਲੱਖ ਰੁਪਏ ਮੰਗਿਆ ਜਾਂਦਾ ਹੈ ਅਤੇ ਕਿਹਾ ਕਿ ਜੇਕਰ 50 ਲੱਖ ਰੁਪਏ ਨਾ ਦਿੱਤਾ ਗਿਆ ਤਾ ਤੈਨੂੰ ਤੇਰੇ ਪਰਿਵਾਰ ਸਮੇਤ ਖਤਮ ਕਰ ਦਿੱਤਾ ਜਾਵੇਗਾ ਜਿਸ ਤੋਂ ਬਾਅਦ ਇਸ ਨੌਜਵਾਨ ਦੇ ਵੱਲੋਂ ਪੂਰੇ ਪਿੰਡ ਨੂੰ ਇਕੱਠਾ ਕਰ ਲਿਆ ਜਾਂਦਾ ਤਾਂ ਕਿ ਇਹ ਸ਼ਿਕਾਇਤ ਥਾਣੇ ਵਿੱਚ ਦਰਜ ਕੀਤੀ ਜਾਵੇ ਡਿਟੇਲ ਤੁਹਾਡੀ ਸਾਰੀ ਹੈ ਮੇਰੇ ਕੋਲੇ ਜੀ ਵੀਰ ਜੀ ਠੀਕ ਹੈ ਜੀ ਗੱਲ ਇਹ ਹੈ ਕਿ ਬੰਦਾ ਨੂੰ ਮੈਨੂੰ ਪਤਾ ਵੀ ਤੇਰੀ ਪਹੁੰਚ ਵੀ ਬਹੁਤ ਹੈ ਤੇਰੀ ਪਹੁੰਚ ਐਮਐਲਏ ਨਾਲ ਠੀਕ ਹੈ ਤੇਰੀ ਸਾਰੀ ਡਿਟੇਲ ਕਢਾਈ ਜਾਂਦਾ ਤੂੰ ਫੋਨ ਨਹੀਂ ਨਾ ਚੱਕਦਾਗਾ ਨਾ ਚੱਕ ਠੀਕ ਹੈ ਜੀ ਠੀਕ ਹੈ ਰੁਪਇਆ 50 ਲੱਖ ਰੁਪਇਆ ਚਾਹੀਦਾ ਕੰਮ ਬੋਲ ਰੇ ਤੁਸੀਂ ਵੀਰ ਜੀ ਤੇ ਜੀ ਮੈਂ ਜਿਹੜਾ ਮਰਜ਼ੀ ਬੋਲਦਾ ਹਾਂ ਯਾ ਤੂੰ ਤੱਕ ਲੈਣਾ ਤੇਰੇ ਕੋਲੇ ਨੰਬਰ ਆ ਗਿਆ ਨਾ ਹਾਂਜੀ ਠੀਕ ਹੈ ਕਿੰਨਾ ਲੱਖ ਰੁਪਇਆ ਚਾਹੀਦਾ ਤੇਰੀ ਡਿਟੇਲ ਹੈਗੀ ਮੇਰੇ ਕੋਲੇ ਸਾਰੀ ਤੇਰੀ ਘਰ ਵਾਲੀ ਦਾ ਨਾਮ ਮਲਕੀਤ ਕਾ ਜੀ ਠੀਕ ਹੈ ਜੀ ਅਟਾਰੀ ਤੇ ਆ ਤੁਸੀਂ ਜੀ ਠੀਕ ਹੈ ਕੋਕਾ ਕੋਣਾ ਦਾ ਤੁਸੀਂ ਕੰਮ ਕਰਦੇ ਸਕੂਲ ਉਹ ਤੇਰਾ ਤੇ ਤੇਰੀ ਘਰ ਵਾਲੀ ਉਸਦੀ ਪ੍ਰਿੰਸੀਪਲ ਜੀ ਤੇ ਵੀ ਭਰਾ ਜਿਹੜਾ ਤਰਾ ਸਾਡਾ ਮੈਂ ਦੇਖੋ ਮੇਰੀ ਗੱਲ ਮੇਰੀ ਗੱਲ ਪੰਜਾਬੀ ਚ ਸੁਣ ਲੈ ਹਾਂਜੀ ਮੇਰੇ ਕੋਲੇ ਸਾਰੀ ਡਿਟੇਲ ਆ ਤੈਨੂੰ ਜੇ ਦੋ ਦਿਨ ਫੋਨ ਨਹੀਂ ਕਰਿਆ ਨਹੀਂ ਸੀ ਨਾ ਹਾਂਜੀ ਤੇ ਉਹਦਾ ਇਹੀ ਕਾਰਨ ਸੀਗਾ ਤੈਨੂੰ ਫੋਨ ਨਹੀਂ ਕਰਿਆ ਸੀਗਾ ਜੀ ਤੈਨੂੰ ਡਿਟੇਲ ਦੱਸਦੀ ਆ ਜੀ 5 ਲੱਖ ਰੁਪਏ ਦੇ ਇਹਦਾ ਦੋ ਦਿਨਾਂ ਦਾ ਟਾਈਮ ਦਿੱਤਾ ਜੀ ਠੀਕ ਆ ਕਿਸੇ ਗਲਤ ਫੈਮੀ ਚ ਨਾ ਰਹੀ ਜੀ ਕਿਉਂਕਿ ਪੁਲਿਸ ਕੋਲੇ ਜਾਊਗਾ ਜਾਂ ਤੇਰੀ ਕੋਈ ਪੁਲਿਸ ਮਦਦ ਕਰੂਗੀ ਜੀ ਪਰ ਵੀਰ ਜੀ ਮੇਰੀ ਗੱਲ ਸੁਣੋ ਮੈਂ 50 ਲੱਖ ਰੁਪਏ ਕਿੱਥੋਂ ਦਵਾ ਕਾਹਦੇ ਦਵਾ ਕੋਈ ਗੱਲ ਨਹੀਂ ਸੋਨੇ ਵੀਰੇ ਸੁਣ ਲਓ ਜੀ ਗੱਲ ਫਰੋਜਪੁਰ ਕੀ ਹੋਇਆ ਸਾਰਿਆਂ ਨੂੰ ਪਤਾ ਨਾ ਵੀਰੇ ਮੈਨੂੰ ਨਹੀਂ ਇਹ ਪਤਾ ਠੀਕ ਆ ਨਵੀਂ ਮਾਤਾ ਅਖਵਾਸ ਪੜੋ ਠੀਕ ਆ ਖਬਰਾਂ ਸੁਣੋ ਬਾਹਰ ਦੇ ਵਿੱਚ ਤੁਹਾਡੇ ਅਰਗੇ ਦੇ ਨਾਲ ਜਿਹੜੇ ਨਾਲ ਦੇ ਸੱਜਣ ਹੁੰਦੇ ਆ ਨਾ ਫਿਰ ਉਹ ਇਹ ਕਹਿੰਦੇ ਨੇ ਵੀ ਪਰਿਵਾਰ ਦਾ ਕੀ ਕਸੂਰ ਸੀਗਾ ਪਰ ਵੀਰ ਜੀ ਮੇਰੀ ਗੱਲ ਸੁਣੋ ਮੈਨੂੰ ਤੁਸੀਂ ਬੋਲਦੇ ਕੌਣ ਜੀ ਮੈਨੂੰ ਉਹ ਤੇ ਦੱਸੋ ਯਾਰ ਮੈਂ ਤੈਨੂੰ ਦੱਸੀ ਉਹਨਾ ਚੋਪਰਾ ਗੱਲ ਕਰਦਾ ਤੋ ਉਤੋਂ ਕਿ ਲੈਣਾ ਨਾ ਤੈਨੂੰ ਦੱਸਦਾ ਹੀ ਠੀਕ ਹੈ ਪੂਰਾ ਨਾਮ ਵੀ ਤੈਨੂੰ ਦੱਸ ਦਊਗਾ ਜੀ ਬੰਦਿਆਂ ਕੋ ਤੈਨੂੰ ਇੱਕ ਚੀਜ਼ ਕਹਿਦੀ ਆ ਕਿ ਪੈਸੇ ਚਾਹੀਦੇ ਨੇ 50 ਲੱਖ ਰੁਪਈਆ ਜਿੱਥੇ ਮਰਜ਼ੀ ਬਦਲਾ ਤੱਕ ਤੋਂ ਲੈਣੇ ਆ ਤੇ ਮੈਨੂੰ ਲੈਣੇ ਆਉਂਦੇ ਆ ਠੀਕ ਆ ਤੇ ਜਿੱਥੇ ਤੂੰ ਕਹਿਗਾ ਨਾ ਤੈਨੂੰ ਟੱਕਰੂਗਾ ਤੇਰੇ تیرੇ ਪਰਿਵਾਰ ਨੂੰ ਜਿੱਥੇ ਕਹਿਗਾ ਘਰੇ ਤੋਂ ਕਰਕੇ ਟੱਕਰੂਗਾ ਜੀ ਜੀ ਹੋਰ ਡਟੇ ਜੇ ਹੋਰ ਡਟੇ ਚਾਹੀਦੀ ਹੋਈ ਤਾਂ ਉਹ ਵੀ ਦੇ ਦਊਗਾ ਤੈਨੂੰ ਇੰਨੀ ਦੇਤੀ ਆ ਹੋਰ ਵੀ ਦੇ ਦਊਗਾ ਠੀਕ ਆ ਸਿਆਦੇ ਆਪਣਾ ਨਾਲ ਚੋਪੜਾ ਤੇ ਚੋਪੜਾ ਹੋਇਆ ਨਹੀਂ ਫੋਟੋ ਕੇ ਹੋਰ ਦੀ ਭਾਈ ਇਹ ਤੁਹਾਨੂੰ ਵੀ ਪਤਾ ਹੁੰਦਾ ਜਿਹੜਾ ਉਹ ਆਪਣਾ ਨਾਂ ਨਹੀਂ ਸਹੀ ਦੱਸਦਾ ਇਦਾਂ ਹੀ ਮੇਰੇ ਘਰ 2020 ਦੇ ਵਿੱਚ ਗੈਂਗਸਟਰਾਂ ਨੇ ਕੀਤਾ ਸੀਗਾ ਪਰ ਉਹਨਾਂ ਨੇ ਨਾਂ ਤੇ ਜੱਗੂ ਭਗਵਾਨਪੁਰਿਆ ਦਾ ਲਿਆ ਤੇ ਨਿਕਲੇ ਕੋਈ ਹੋਰ ਇਹ ਦੱਸ ਦੇ ਸਚਾਈ ਨਹੀਂ ਹੁੰਦੇ ਪਹਿਲਾਂ ਵੀ ਮੇਰ ਨਾਲ ਹੋ ਚੁੱਕੀ ਢਾਈ ਸਾਲ ਦਾ ਮੇਰਾ ਬੱਚਾ ਹੀ ਜੋ 11 ਸਾਲਾਂ ਬਾਅਦ ਮਹਾਰਾਜ ਨੇ ਮੈਨੂੰ ਦਿੱਤਾ ਔਰ ਇਸੇ ਆੜ ਦੇ ਵਿੱਚ ਇਸੇ ਆੜ ਦੇ ਵਿੱਚ ਉਹ ਕਰਦੇ ਨੇ ਕਿ ਵੀ ਇਹ ਜਿਹੜਾ ਟਾਰੀ ਦੇ ਵਿੱਚ ਕਾਰੋਬਾਰ ਚੰਗਾ ਇਸੇ ਕਰਕੇ ਮੈਨੂੰ ਇਹ ਜਿਹੜਾ ਟਾਰਗੇਟ ਕੀਤਾ ਜਾਂਦਾ ਔਰ ਵਾਰ-ਵਾਰ ਬਣਾਇਆ ਜਾਂਦਾ ਆਮ ਆਪ ਪਾਰਟੀ ਸਰਕਾਰ ਬਣੀ ਕਹਿੰਦੇ ਆਮ ਲੋਕਾਂ ਸਰਕਾਰ ਇਹ ਲੋਕਾਂ ਦੀ ਬਾਜਵਾਤ ਬਣੀ ਹੀ ਕਹਿੰਦੇ ਤੁਸੀਂ ਐਮਐਲਏ ਸਾਡੇ ਬਹੁਤ ਲੇੜੇ ਹੋ ਬਿਲਕੁਲ ਸੱਚਿਆ ਪਾਜੀ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਮੈਂ ਤੇ ਆਮ ਆਦਮੀ ਪਾਰਟੀ ਦਾ ਟਾਰੀ ਹਲਕੇ ਦਾ ਪ੍ਰਧਾਨ ਆ ਉਹ ਵੀ ਵਪਾਰੀਆਂ ਦਾ ਤੇ ਮੇਰੇ ਨਾਲ ਆ ਕੁਝ ਹੋ ਰਿਹਾ ਮੈਂ ਸਿਰਫ ਆਪਣੀ ਸਰਕਾਰ ਤੱਕਰ ਤੁਹਾਡੇ মিডিਆ ਦੇ ਥਰੂ ਆਪਣੇ ਸੀਐਮ ਤੱਕਰ ਆਵਾਜ਼ ਪਹੁੰਚਾਉਣਾ ਚਾਹੁੰਦਾ ਵੀ ਸਰ ਅਸੀਂ ਵੀ ਮਰਦਾਬਾਦ ਨਹੀਂ ਕਹਿੰਦੇ ਆਮ ਆਦਮੀ ਪਾਰਟੀ ਜਿੰਦਾਬਾਦੀ ਕਹੀਦਾ ਅੰਨੇ ਭਗਤ ਅਸੀਂ ਵੀ ਆ ਪਰ ਹੁਣ ਮੇਰੇ ਘਰ ਤੇ ਬੀਤ ਨਹੀਂ ਜੀ ਐਸ ਵਕਤ ਮੇਰੇ ਘਰ ਤੇ ਬੀਤਨ ਦਈਆ ਔਰ ਮੈਂ ਡਿਪਰੈਸ਼ਨ ਚ ਜਾ ਰਿਹਾ ਚਾਰ ਦਿਨ ਤੋਂ ਸੁੱਤਾ ਨਹੀਂ 4 ਦਿਨ ਤੋਂ ਨੀਂਦ ਨਹੀਂ ਅੱਖਾਂ 'ਚ ਪਈ ਮੇਰਾ ਛੋਟਾ ਜਿਹਾ ਬੱਚਾ 7 ਸਾਲ ਦਾ ਨਿੱਕੇ ਜਿਹਾ ਪਲਾਸਟਿਕ ਦੀ ਰਫਲ ਇੱਥੇ ਰੱਖ ਕੇ ਪਿਸਤੌਲ ਸੌਂਦਿਆ ਕਹਿੰਦਾ ਪਾਪਾ ਆਪਣੇ ਘਰ ਨੂੰ ਜੇਲ ਬਣਾਉਂਦਾ ਹੈ ਆਪਾਂ ਨੂੰ ਹੁਣ ਜੇਲ ਹੋ ਗਈ ਆ ਆ ਮੇਰੇ 7 ਸਾਲ ਦੇ ਬੱਚੇ ਦੇ ਬਿਆਨ ਹੈ ਜੋ ਕਿ ਸਕੂਲ ਤੋਟਾ ਕੇ ਘਰ ਬਿਠਾਇਆ ਕਾਂਗਸੇ ਵਾਲੋ ਜੀ ਕੀ ਤੁਹਾਨੂੰ ਬੱਚੇ ਕੀਤੇ ਜਾ ਰਹੇ ਨੇ ਕਹਿੰਦੇ ਲਾਲਾਂਡ ਦੀ ਸਥਿਤੀ ਜਿਹੜੀ ਵਿਗੜ ਗਈ ਆ ਆਮ ਲੋਕਾਂ ਦੇ ਹਾਲਾਤ ਮਾਰੇ ਹੋ ਗਏ ਨੇ ਇਹ ਕਹਿੰਦਾ ਆ ਮਾਂ ਵੀ ਪਾਰਟੀ ਚ ਦੇਖੋ ਜੀ ਇਹ ਜੱਗ ਜਾ ਰਿਹਾ ਆ ਮੈਂ ਕੱਲਾ ਮੈਂ ਨਹੀਂ ਪੂਰਾ ਤਰਨ ਤਰਨ ਜ਼ਿਲ੍ਹਾ ਵੇਖ ਲੋ ਜੋ ਹਾਲਾਤ ਇਸ ਵਕਤ ਹੋੁੰਦੇ ਨੇ ਆਏ ਦਿਨ ਫਰੋਤੀ ਦੇ ਵੀ ਦਿੰਦੇ ਨੇ ਲੋਕ ਕਿਉਂਕਿ ਡਰਦੇ ਨੇ ਦੇ ਕੇ ਮਹੀਨੇ ਬਾਅਦ ਫਿਰ ਇੱਕ ਨੇ 30 ਲੱਖ ਦਿੱਤੀ ਦੇ ਕੇ 2 ਕਰੋੜ ਰੁਪਏ ਤੋਂ ਮਹੀਨੇ ਬਾਅਦ ਦੂਜੇ ਗਰੁੱਪ ਨੇ ਮੰਗ ਲਿਆ ਠੀਕ ਆ ਕਿਸੇ ਨਾ ਕਿਸੇ ਨੂੰ ਉੱਠਣਾ ਪੈਣਾ ਮੈਨੂੰ ਮੇਰੀ ਜਾਨ ਦੀ ਪਰਵਾਹ ਨਹੀਂ ਕਿਉਂਕਿ ਜੇ ਜਾਨ ਦੀ ਪਰਵਾਹ ਹੁੰਦੀ ਤੇ ਮੈਂ ਵੀ ਪੈਸੇ ਦੇ ਦਿੰਦਾ ਇਹਨਾਂ ਨੂੰ ਆਜਾ ਹਣ ਕਿਹਦੇ ਵਿੱਚ ਲੋਕ ਪਹੁੰਚੇ ਨੇ ਐਮਐਲਏ ਸਾਹਿਬ ਆਏ ਆ ਮੋ ਕਿਹਦੇ ਵਿੱਚ ਐਮਐਲਏ ਸਾਹਿਬ ਨਹੀਂ ਆਏ ਆਏ ਆ ਜੀ ਕਿਤੇ ਸਵੇਰ ਦੇ ਬੈਠੇ ਸੀ ਇਤੋਂ ਹੋ ਕੇ ਜਾ ਚੁੱਕੇ ਨੇ ਦੇਖੋ ਜੀ ਮੈਂ ਨਾ ਤੇ ਨਹੀਂ ਕਿਸੇ ਦਾ ਲੈ ਸਕਦਾ ਸ਼ੁਰੂਆਤ ਹੋ ਚੁੱਕੀ ਆ ਦੇ ਵੀ ਚੁੱਕੇ ਆ ਨਾ ਨਹੀਂ ਮੈਂ ਲੈਣਾ ਉਹਨਾਂ ਦੀ ਕਿਉਂਕਿ ਉਹਨਾਂ ਦੀ ਆਪਣੀ ਮਜ਼ਦੂਰੀ ਹੋ ਗਈ ਹੁਣ ਭਾਈ ਮੈਂ ਤੋਂ 10 ਮਿੰਟ ਪਈਓ ਪਤਾ ਭਾਈ ਜੀ ਨਹੀਂ ਜਾਣ ਪਾਈਟ 10 ਵੀ ਭਾਤੀ ਭਾਈ ਹੁੰਦਾ ਕਿੰਨੇ ਕਿੰਨੇ ਬੰਦੇ ਦੇ ਧੰਗੀਆਂ ਚੁੱਕੇ ਆ ਦੇਖੋ ਜੀ ਧਮਕੀਆਂ ਅੰਦਰੇਂ ਅੰਦਰ ਤੋਂ ਕੋਈ ਬਾਹਰ ਕੱਢਦਾ ਨਹੀਂ ਦੇਣ ਵਾਲੇ ਵੀ ਚੁੱਪ ਚਪੀਤੇ ਦੋਕੇ ਜਾਣ ਦਾ ਰੌਲਾ ਕੀ ਉਹਨਾਂ ਨੇ ਦੇ ਚੁੱਕੇ ਨੇ ਪਰ ਮੈਂ ਬਿਲਕੁਲ ਜੀ ਮਿਲੀ ਹੋਈ ਹੈ ਪਰ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ ਦੇਖੋ ਪੁਲਿਸ ਆਪਣੇ ਇਹੀ ਕਹਿ ਰਹੇ ਕਿ ਅਸੀਂ ਜਲਦੀ ਤੋਂ ਜਲਦੀ ਇਸ ਨੂੰ ਕਰਾਂਗਾ ਔਰ ਅਸੀਂ ਸਿਰਫ ਅੱਜ ਕੋਈ ਧਰਨਾ ਨਹੀਂ ਅੱਜ ਸਿਰਫ ਤੁਹਾਡੇ মিডিਆ ਦੇ ਥਰੂ ਪ੍ਰਸ਼ਾਸਨ ਤੱਕ ਆਪਣੇ ਸੀਐਮ ਤੱਕ ਅਵਾਜ਼ ਪਹੁੰਚਾਉਣੀ ਸੀ ਜੀ ਐਸੀ ਨਹੀਂ ਹੁਣ ਮੈਂ ਕਿਸੇ ਪਾਰਟੀ ਦੇ ਨਾਲ ਇਸ ਵਕਤ ਨਹੀਂ ਮੈਂ ਛੱਡ ਚੁੱਕਾ ਹਾਂ ਮੈਂ ਸਿਆਸਤ ਨਹੀਂ ਮੈਂ ਕਾਰੋਬਾਰੀ ਹਾਂ ਔਰ ਜੇ ਜੇ ਇਸ ਤਰ੍ਹਾਂ ਹੀ ਹਾਲਾਤ ਰਹੇ ਇੰਡਸਟਰੀ ਪਹਿਲਾ ਪੰਜਾਬ ਨੂੰ ਨਹੀਂ ਆ ਰਹੀ ਤੇ ਜੇ ਨਿੱਕੇ ਮੋٹے ਵਪਾਰੀ ਇਸ ਵਕਤ ਸਾਡੇ ਵਰਗੇ ਜੇ ਉਹ ਵੀ ਸੇਫ ਨਹੀਂ ਤੇ ਅਸੀਂ ਵੀ ਕਾਰੋਬਾਰ ਫਿਰ ਬੰਦ ਕਰ ਦਾਂਗੇ ਦਾਲ ਫੁਲਕਾ ਤੇ ਮਾਰਾ ਇਹਨੇ ਤੇ ਹੀ ਜਾਣਾ ਆਮ ਆਦਮੀ ਪਾਰਟੀ ਤੋਂ ਵਰਕਰ ਜੇ ਜਿਹੜੇ ਤੁਹਾਡੇ ਨਾਲ ਇਸ ਤਰ੍ਹਾਂ ਹਾਲਾਤ ਹੋਣ ਲੱਪੇ ਤਾਂ ਆਮ ਲੋਕਾਂ ਦਾ ਕੀ ਬਣੂਗਾ ਇਸੇ ਲਈ ਤੇ ਅਸੀਂ ਇਕੱਠੇ ਹੋਏ ਆ ਮੇਰੇ ਨੂੰ ਤੇ ਪੁਲਿਸ ਪ੍ਰੋਟੈਕਸ਼ਨ ਮਿਲੀ ਹੁੰਦੀ ਮੈਂ ਗੱਲਣਾ ਕਰਦਾ ਮੈਂ ਵੀ ਗਨ ਮੰਨ ਲੈ ਕੇ ਘੁੰਮੀ ਜਾਂਦਾ ਗੱਲ ਹੋਣੀ ਗੱਲ ਇੱਕ ਪੀੜ ਆ ਪੀੜ ਆ ਵੀ ਜਿਹੜੇ ਲੋਕ ਜਿਹੜੇ ਲੋਕ ਬੋਲਣ ਨਹੀਂ ਡਰਦੇ ਨਹੀਂ ਦਈ ਜਾਂਦੇ ਮੈਂ ਕਹਿੰਦਾ ਉਹਨਾਂ ਲਈ ਨਾਂਲ ਖੜੇ ਆ ਸੀ ਮਰਨਾ ਜੇ ਮੇਰੀ ਗੈਂਗਸਟਰਾਂ ਦੇ ਹੱਥੋਂ ਮੌਤ ਲਿਖੀ ਆ ਮੈਨੂੰ ਡਰਨੀ ਹੋਣਾ ਔਰ ਇਹ ਵੀ ਕਹਿੰਦੇ ਤੇਰਾ ਪੁੱਤ ਮਾਰਨਾ ਬਸ ਇੱਕ ਫਰਿਆਦ ਗੈਂਗਸਟਰਾਂ ਨੂੰ ਜ਼ਰੂਰ ਕਰਾਂਗਾ ਅਣਖੀ ਰਿਓ ਮਾਰਿਓ ਜ਼ਰੂਰ ਪਰ ਪਹਿਲਾਂ ਮੈਨੂੰ ਮਾਰਿਓ ਉਸ ਤੋਂ ਬਾਅਦ ਮੇਰਾ ਪੁੱਤ ਮਾਰਿਓ ਜਦੋਂ ਮੇਰਾ ਪੁੱਤ ਮੇਰਾ ਸਸਕਾਰ ਕਰ ਦੂਗਾ ਬੇਸ਼ੱਕ ਮਾਰ ਦੋ ਮੈਨੂੰ ਇਹੋ ਜਿਹਾ ਪਿਓ ਨਾ ਬਣਾਇਓ ਇਹੋ ਜਿਹਾ ਕਿ ਮੇਰੀ ਆਤਮਾ ਇੱਥੇ ਭੜਕਦੀ ਰਹੇ ਤੇ ਮੈਂ ਆਪਣੇ ਹੱਥੀ ਆਪਣੇ ਪੁੱਤ ਨੂੰ ਸਾੜਾ ਜਿਹੜਾ 18 ਸਾਲਾਂ ਬਾਅਦ ਦਿੱਤਾ ਇਹ ਮੈਂ ਗੈਂਗਸਟਰਾਂ ਤੋਂ ਮੰਗਿਆ ਕਰਦਾ ਕਿਉਂਕਿ ਪ੍ਰਸ਼ਾਸਨ ਨੂੰ ਵੱਡੇ ਗੈਂਗਸਟਰ ਨੇ ਆ ਹਾਲਾਤ ਹੋਇਆ ਡਰ ਨਹੀਂ ਡਰਦਾ ਨਹੀਂ ਡਰਨਾ ਦੀ ਚੀਜ਼ ਮੇਰੇ ਵਿੱਚ ਨਹੀਂ ਹੈਗੀ ਜੇ ਡਰਦਾ ਹੁੰਦਾ ਤਾਂ ਪੈਸੇ ਦੇ ਕੇ ਬਹਿ ਜਾਂਦਾ ਪਰ ਨਹੀਂ ਡਟ ਗਿਆ ਔਰ ਡਟਾਂਗਾ ਔਰ ਜੇ ਮੇਰੇ ਪਰਿਵਾਰ ਨੂੰ ਕੁਝ ਵੀ ਹੁੰਦਾ ਮੇਰੇ ਪਰਿਵਾਰ ਨੂੰ ਕੋਈ ਹੁੰਦਾ ਮੇਰਾ ਬੱਚਾ ਮੈਂ ਸਕੂਲ ਵੀ ਭੇਜਣਾ ਮੈਂ ਡਰਾ ਕੇ ਨਹੀਂ ਰੱਖਾਂ ਮੈਂ ਸਕੂਲ ਵੀ ਭੇਜਣਾ ਉਹ ਮੈਂ ਪ੍ਰਾਈਵੇਟ ਸਕਿਉਰਟੀ ਵੀ ਆਪਣੀ ਰੱਖੀ ਹੋਈ ਹੈ ਮੈਂ ਸਕੂਲ ਵੀ ਭੇਜਣਾ ਰਾਜ ਮੇਰੇ ਮੇਰੇ ਪਰਿਵਾਰ ਨੂੰ ਕੋਈ ਮਾਰ ਦਿੰਦਾ ਔਰ ਮੈਂ ਸੀਐਮ ਸਾਹਿਬ ਤੁਹਾਡੇ ਮੀਡੀਆ 'ਚ ਆਵਾਜ਼ ਪਹੁੰਚਾ ਦਿੱਤੀ ਹੈ ਕੱਲ ਨੂੰ ਇਹ ਨਾ ਕਿਉਂ ਵੀ ਕਿਸੇ ਨੂੰ ਪਤਾ ਨਹੀਂ ਲੱਗਿਆ ਦੱਸਿਆ ਨਹੀਂ ਦੱਸ ਚੁੱਕਾ ਅੱਜ ਤੋਂ ਮੈਂ ਕੋਲਾ ਦਾ ਡੈਂਟ ਕੋਕਾ ਕੋਲਾ ਦਾ ਕਾਰੋਬਾਰ ਕਰਦਾ ਔਰ ਇੱਕ ਸਸਤਾ ਦਾ ਸਕੂਲ ਚਲਾਉਣਾ ਹੈ ਜੋ ਤੁਸੀਂ ਜਿਵੇਂ ਕੀ ਰਹਾ ਕਿ ਅੱਜ ਦੇ ਜੋ ਹਾਲਾਤ ਹੋਇਆ ਆਏ ਦਿਨ ਆਏ ਦਿਨ ਫਰੋਤੀਆਂ ਦੀਆਂ ਧਮਕੀਆਂ ਹੁੰਦੀਆਂ ਤੇ ਫਰੋਤੀਆਂ ਨਹੀਂ ਦਿੱਤੀਆਂ ਜਾਂਦੀਆਂ ਤੇ ਲੋਕਾਂ ਨੂੰ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਉਹੀ ਕੰਮ ਮੇਰੇ ਨਾਲ ਹੋਇਆ ਮੈਨੂੰ ਇੱਕ ਹਫਤੇ ਤੋਂ ਧਮਕੀਆਂ ਆ ਰਹੀਆਂ ਸੀ ਔਰ ਠੀਕ ਹੈ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਵੀ ਆ ਕਿ ਉਹਨਾਂ ਨੇ ਸਿਕਿਉਰਟੀ ਦਿੱਤੀ ਹੋਈ ਆ ਬਾਹਰ ਲਾਈ ਹੋਈ ਆ ਔਰ ਮੈਂ ਅੰਦਰ ਆਪਣੇ ਘਰ ਦੇ ਵਿੱਚ ਇੱਕ ਜੇਲ ਵਾਂਗੂ ਆਪਣਾ ਬੱਚਾ ਸਕੂਲ ਛੋਟਾ ਕੇ ਮੇਰੀ ਵਾਈਫ ਪ੍ਰਿੰਸੀਪਲ ਆ ਸਕੂਲ ਚ ਨਹੀਂ ਜਾ ਰਹੀ ਉਹ ਵੀ ਬੱਚਿਆਂ ਦੀ ਪੜ੍ਹਾਈ ਦਾ ਕੰਮ ਖਰਾਬ ਹੋ ਰਿਹਾ ਔਰ ਅੰਦਰੇ ਅੰਦਰ ਘੁੱਟ ਰਹੀ ਰਿਤਮ ਕੀ ਆ ਰਹੀ ਹੈ ਕਿੰਨਾ ਬੰਦੇ ਲਵਾ ਲਏ ਇਹ ਬਾਰ ਦੇ ਨੰਬਰ ਤੋਂ ਆ ਰਹੀ ਆ ਔਰ ਜੋ ਵੀ ਕੁਝ ਹੈਗਾ ਨਾ ਸ਼ਾਇਦ ਪੁਲਿਸ ਨੂੰ ਪਤਾ ਹੋਵੇ ਉਹਨੇ ਕੀ ਟ੍ਰੇਸ ਕੀਤਾ ਇਹ ਕਾਲ ਆ ਰਹੀ ਹੈ ਕਿ ਕਿਦਾਂ ਨੈਟ ਕਾਲ ਲਗਾ ਰਹੀ ਆ ਨੈਟ ਕਾਲਿੰਗ ਆ ਨੈਟ ਕਾਲਿੰਗ ਆ ਰਹੀ ਆ ਕਾਲਿੰਗ ਕਰ ਰਹੀ ਆ ਕਾਲ ਕਰ ਰਹੇ ਬਾਰ-ਬਾਰ ਪਹਿਲਾਂ ਤਾਂ ਮੈਨੂੰ ਕਾਫੀ ਪਹਿਲਾਂ ਵੀ ਕਾਲਾਂ ਆਉਂਦੀਆਂ ਸੀ ਪਰ ਮੈਂ ਚੁੱਕਦਾ ਨਹੀਂ ਹੁੰਦਾ ਬਾਰ ਮੈਨੂੰ ਪਹਿਲਾਂ 50 ਲੱਖ ਰੁਪਏ ਦੀ ਜਿਹੜਾ ਇਹਨਾਂ ਨੇ ਫਰौती ਮੰਗੀ ਸੀ ਜੀ ਔਰ ਜਿਸ ਦੇ ਵਿੱਚ ਮੈਂ ਜਿਆਦਾ ਉਹਨਾਂ ਨੂੰ ਹਾਂ ਨਾ ਦਾ ਕੋਈ ਜਵਾਬ ਨਹੀਂ ਦਿੱਤਾ ਫਿਰ ਫੋਨ ਨਾ ਚੁੱਕਣ ਦੇ ਉੱਤੇ ਉਹਨਾਂ ਨੇ ਕਿਹਾ ਵੀ ਕਾਕਾ ਤੇਰਾ ਹੁਣ ਦਿਮਾਗ ਸੈੱਟ ਕਰਨਾ ਹੀ ਕਰਨਾ ਹੈ ਤੇ ਕੱਲ ਰਾਤ ਮੈਨੂੰ ਫੇਰ ਕਾਲ ਆਉਂਦੀ ਹੈ ਕੱਲ ਕੱਲ ਰਾਤ ਮੈਨੂੰ ਕੱਲ ਰਾਤ ਮੈਨੂੰ ਫੇਰ ਕਾਲ ਆਉਂਦੀ ਆ ਉਸ ਦੇ ਵਿੱਚ ਉਹ ਕਹਿੰਦਾ ਕਿ ਮੈਂ ਖੁਦ ਖੁਦ ਜਿਹੜਾ ਆਮ ਆਦਮੀ ਪਾਰਟੀ ਦਾ ਅਟਾਰੀ ਹਲਕੇ ਦਾ ਵਪਾਰ ਮੰਡਲ ਦਾ ਪ੍ਰਧਾਨ ਆ ਅਸੀਂ ਆਮ ਆਦਮੀ ਪਾਰਟੀ ਵੱਲੇ ਸਭ ਤੋਂ ਅੱਗੇ ਲੱਕੇ ਜ਼ੋਰ ਲਾਇਆ ਔਰ ਉਹ ਕਹਿੰਦਾ ਵੀ ਜ਼ੋਰ ਲਾ ਲਿਆ ਈ ਤੁਹਾਡੇ ਐਮਐਲਏ ਨੇ ਵੀ ਜ਼ੋਰ ਲਾ ਲਿਆ ਲਾ ਲਿਆ ਪ੍ਰਸ਼ਾਸਨ ਨੇ ਇਕੱਠ ਨਹੀਂ ਮੇਰਾ ਕਰ ਸਕਦੇ ਔਰ ਹੁਣ ਤੈਨੂੰ ਮੈਂ ਇਹ ਗੱਲ ਦੱਸਦਾ ਭੱਜਲਾ ਜਿੰਨਾ ਭੱਜਣਾ ਈ ਕਹਿੰਦਾ ਤੈਨੂੰ ਠੋਕਣਾ ਏ ਤੇਰਾ ਪਰਵਾਹ ਠੋਕਣਾ ਤੇਰਾ ਪੁੱਤ ਮਾਰਨਾ ਈ ਤੇ ਮਾਰਨਾ ਈ ਔਰ ਇਹੀ ਗੱਲ ਮੈਂ ਫਿਰ ਵਾਰ-ਵਾਰ ਕਹਿਣਾ ਚਾਹੁੰਦਾ ਉਹ ਇਹਨੂੰ ਗੈਂਗਸਟਰ ਨੂੰ ਗਾਲਾਂ ਵੀ ਕੱਢੀਆਂ ਮੈਂ ਸਾਰਾ ਕੁਝ ਕੀਤਾ ਅੱਜ ਲਾਈਵ ਵੀ ਹੋਈ ਥੇ ਹਾਂਜੀ ਅੱਜ ਵੀਡੀਓ ਪਾਈ ਸੀ ਲਾਈਵ ਹੋ ਕੇ ਥੇ ਹਾਂਜੀ ਉਹ ਉਹਨੂੰ ਡਿਲੀਟ ਕਰ ਦਿੱਤਾ ਗਿਆ ਸ਼ਾਇਦ ਕਿਉਂਕਿ ਉਹਦੇ ਵਿੱਚ ਮੈਂ ਕੁਝ ਅਪਸ਼ਬਦ ਬੋਲ ਦਿੱਤੇ ਮੇਰੀਆਂ ਧੀਆਂ ਮੇਰੀਆਂ ਭੈਣਾਂ ਮੇਰੇ ਬੱਚੇ ਪਿੰਡ ਦੇ ਨਾਲ ਸੀ ਇਸ ਕਰਕੇ ਮੈਨੂੰ ਲੱਗਾ ਕਿ ਸ਼ਾਇਦ ਮੈਂ ਉਹ ਚ ਗਾਲਾਂ ਕੱਢੀਆਂ ਨੇ ਜੋ ਮੈਨੂੰ ਨਹੀਂ ਸੀ ਬੋਲਣਾ ਚਾਹੀਦਾ ਇਸ ਕਰਕੇ ਮੈਂ ਉਹਨੂੰ ਡਿਲੀਟ ਕਰ ਦਿੱਤਾ ਕੋਈ ਲੱਗਦਾ ਪੁਰਾਣੀ ਰੰਜਿਸ਼ ਵੀ ਹੋ ਸਕਦੀ ਹੈ ਮੇਰੀ ਅੱਜ ਤੱਕ ਜੇ ਰੰਜਿਸ਼ ਹੁੰਦੀ ਤੇ ਸਾਰਾ ਪਿੰਡ ਮੇਰੇ ਅੱਧੀ ਗੋਲਤੇ ਤੇ ਖੜਾ ਨਾ ਹੁੰਦਾ ਹਾਂਜੀ ਸਰ ਕੀ ਹੈ ਇਹ ਮਾਮਲਾ ਜਿਹੜਾ ਇਹ ਫਰੋਦੀ ਮੰਗਨ ਦਾ ਕੀ ਕਰਨਾ ਚਾਹੋਗੇ ਬਾਰੇ ਭਾਜੀ ਨੂੰ ਇੱਕ ਫੋਨ ਆਇਆ ਸੀ ਕਿਸੇ ਅਨਨੋਮ ਨੰਬਰ ਤੋਂ ਜਿਹੜਾ ਬਾਹਰ ਦਾ ਨੰਬਰ ਸੀ ਇਹਨਾਂ ਨੇ ਇਹਨਾਂ ਨੂੰ ਕਿਹਾ ਕਿ ਸਾਨੂੰ 50 ਲੱਖ ਰੁਪਏ ਦੇ ਉਹ ਤੇ ਆਪਾਂ ਜਿਸ ਬੰਦੀ ਆਪਾਂ ਪਰਚਾ ਦਰਜ ਕਰ ਦਿੱਤਾ ਗਿਆ ਵਾ ਤੇ ਇਹ ਨੰਬਰ ਆਪਾਂ ਸਾਈਬਰ ਸੈੱਲ ਵਾਲਿਆਂ ਦੀ ਮਦਦ ਨਾਲ ਆਪਾਂ ਟਰੈਕ ਕਰਨ ਦੇ ਆ ਕਿ ਇਹ ਨੰਬਰ ਕਿੱਥੋਂ ਕਾਲ ਆਈ ਹੈ ਕਿਹੜੇ ਦੇਸ਼ ਤੋਂ ਆਈ ਆ ਜਾਂ ਕਿਹੜਾ ਬੰਦਾ ਹੈ ਤੇ ਬਿਹਾਈਂਡ ਉਹਨੇ ਚਿਰਲੀ ਇਹਨੂੰ ਇੱਕ ਗਨਮੈਨ ਵੀ ਦੇ ਦਿੱਤਾ ਗਿਆ ਵਾ ਤੇ ਇਹਦੇ ਘਰ ਦੇ ਲਾਗੇ ਗਸ਼ਤੀ ਵੀ ਵਧਾ ਦਿੱਤੀ ਗਈ ਹੈ ਪੁਲਿਸ ਆਪਣੇ ਕੰਮ ਲਈ ਬਿਲਕੁਲ ਤਤਪਰ ਹੈ ਤੇ ਜਲਦ ਜਲਦ ਬੰ ਪਹਿਲਾਂ ਕਿ ਜਦ ਆ ਹੋਰੀ ਸਾਰਾ ਮਾਮਲਾ ਸਾਹਮਣੇ ਆ ਕੇ ਟਾਈ ਲੱਗੇ ਜੀ ਟਾਈ ਹਲਕੇ ਚ ਪਹਿਲੇ ਮਾਮਲਾ ਸਾਹਮਣੇ ਆਇਆ ਪਹਿਲਾਂ ਟਾਈ ਹਲਕੇ ਚ ਕੋਈ ਮਾਮਲਾ ਸਾਹਮਣੇ ਨਹੀਂ ਆਇਆ ਇਹ ਕਿਹਨਾਂ ਅੰਦਾਜ਼ ਦਾ ਹੈ ਜਿਹੜਾ ਮੁੰਡਾ ਆਪਣਾ ਗੈਂਗਸਟਰ ਆਪਣਾ ਕਹਿ ਰਿਹਾ ਹੈ ਗੈਂਗਸਟਰ ਦੀ ਆਪਣਾ ਨਾਮ ਨਹੀਂ ਕੋਈ ਦੱਸਦਾ ਪਿਆ ਉਹ ਬਸ ਇਹੀ ਕਹਿ ਰਿਹਾ ਕਿ ਇੱਥੇ ਹੋਣੀ ਪਤਾ ਲੱਗਾ ਕਿ ਦੋ ਤਿੰਨ ਬੰਦੇ ਕਹਿੰਦੇ ਆਪਾਂ ਨੂੰ ਵੀ ਆਈਆਂ ਦੋ ਚਾਰ ਬੰਦੇ ਪੁਲਿਸ ਨੇ ਕੋਈ ਨਹੀਂ ਕੋਈ ਸ਼ਾਇਦ ਚਾਰ ਮਹੀਨੇ ਤੋਂ ਕਿਸੇ ਨੇ ਕੋਈ ਤਰਖਾਸ ਦੀ ਫੀਸ ਮਦਦ ਇਹਦੇ ਸਬੰਧੀ ਕੋਈ ਤਰਖਾਸਤਾ ਹੀ ਹੁੰਦੀ ਜੇ ਆਪਾਂ ਸੌਪੋਰਸ਼ਨ ਕਰਦੇ ਅਗੇ ਆ ਤਰਫ ਇਨਸ਼ਾ ਅੱਲਾਹ ਜੇ ਇਹ ਜਲਦ ਜਲਦ ਬੰਦਾ ਗਿਫਤਾਰ ਕਰਕੇ ਮੇਰੇ ਨੰਬਰ ਤੇ ਦੱਸ ਕੇ ਬੁਝੀ ਦਿੱਤੀ ਹੈ ਕਿ ਸਾਈਬਰ ਹਾਲ ਵਾਲਿਆਂ ਦਾ ਨੰਬਰ ਦੇ ਦਿੱਤਾ ਗਿਆ ਵਾ ਜਲਦ ਜਲਦ ਉਹਦੇ ਕਿਸਤ ਕਰਕੇ ਕਿ ਕਿੱਥੇ ਦਾ ਨੰਬਰ ਹੈ ਜਾਂ ਉਹਦੇ ਨਾਲ ਕਿਹੜੇ ਇਥੇ ਲਿੰਕ ਹੈਗੇ ਨੇ ਜਿਹੜੇ ਬੰਦੇ ਉਹਨਾਂ ਇਨਫੋਰਮੇਸ਼ਨ ਦਿੰਦੇ ਨੇ ਜਾਂ ਜੋ ਜੋਦ ਨਾਲ ਹੈਗਾ ਵਾ ਕਰਕੇ ਸਰ ਨੈਟ ਕਾਲਿੰਗ ਕਰਦੇ ਆ ਜਾਂ ਵੀਡੀਓ ਕਾਲਿੰਗ ਆ ਗਏ ਗੱਲ ਕਰਦੇ ਨਹੀਂ ਨੈਟ ਨੈਟ ਕਾਲਿੰਗ ਕਿੰਨੀ ਵਾਰੀ ਫੋਨ ਆ ਚੁੱਕੇ ਬੰਦੇ ਦੇ ਦੋ ਵਾਰੀ ਦੋ ਵਾਰੀ ਆ ਚੁੱਕਾ ਵਾ ਨੰਬਰ ਹੈ ਤੇ ਬਾਤਾਂ ਨੰਬਰ ਇੱਥੇ ਠੀਕ ਹੈ ਦੇਖਿਆ ਜਾਵੇ ਤਾਂ ਅੱਜ ਕੱਲ੍ਹ ਲਗਾਤਾਰ ਫਿਰੋਥੀ ਮੰਗਣ ਦੇ ਮਾਮਲੇ ਵੀ ਵਾਧੇ ਚਾਰੇ ਨੇ ਤਾਂ ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਮਾਮਲੇ 'ਚ ਕੀ ਕਾਰਵਾਈ ਕੀਤੀ ਜਾਂਦੀ ਹੈ ਬਿਊਰੋ ਰਿਪੋਰਟ ਅਖੰਡ ਲੋਕ